ਦੇਖ ਸਕਦੇ ਹੋ ਤੁਸੀਂ, ਦੋ ਦੰਦ ਦੇ ਵਿੱਚ ਇਹ ਚੈਂਪੀਅਨ ਰਹੇਗਾ। ਪਹਿਲਾਂ ਤੁਸੀਂ ਜਾਨਵਰ ਤੇ ਬੱਕਰਾ ਦੇਖੋ, ਕੁਆਲਿਟੀ ਦੇਖੋ, ਲੈਂਥ ਵੇਖੋ, ਚਿੱਟੀਆਂ ਅੱਖਾਂ ਦੇ ਵਿੱਚ ਹੈ ਤੇ ਬਹੁਤ ਸ਼ਾਨਦਾਰ ਹੈ। ਛੱਡਿਓ ਭਾਈ ਜਮਾਂ ਇਹਨੂੰ। ਲਓ ਜੀ, ਤੇ ਵੱਖ-ਵੱਖ ਚੈਨਲਾਂ ਤੇ ਤੁਸੀਂ ਬਾਈ ਹੋਰਾਂ ਦੀ ਵੀਡੀਓ ਦੇਖੋਗੇ, ਦੇਸੀ ਸਟੂਡੀਓ, ਮਾਨ ਮਾਨਸਾ ਵਾਲਾ, ਤੇ ਇਹ ਭਰਾ ਰੋਡ ਹੋਏ ਸਾਰੇ ਖੜੇ ਨੇ। ਬਾਈ ਜੀ, ਕੀ ਹਾਲ ਹੈ?
ਵਧੀਆ ਬਾਈ।
ਤੇ ਕਿਹੜਾ ਪਿੰਡ ਹੈ ਆਪਣਾ?
ਆਲਮ ਵਾਲਾ ਬਾਈ।
ਆਲਮ ਵਾਲਾ।
ਹਾਂ।
ਕਿੰਨੇ ਕੁ ਜਾਨਵਰ ਰੱਖਦੇ ਹੋ, ਕਿਹੜੀ ਨਸਲ ਤੇ ਕੰਮ ਕਰਦੇ ਹੋ ਤੁਸੀਂ?
ਬਰਬਰੀ ਦਾ ਹੀ ਆ ਆਪਣੇ ਕੋਲ ਬਾਈ।
ਬਰਬਰੀ ਦੀ ਹੈ।
ਹਾਂ।
ਠੀਕ ਹੈ ਜੀ। ਤੇ ਇਹ ਚੈਂਪੀਅਨ ਰਿਹਾ ਹੈ ਕਿ ਦੋ ਸ਼ੋਅ ਜਿੱਤਿਆ।
ਹਾਂ, ਦੋ ਸ਼ੋਅ ਜਿੱਤਿਆ ਹੈ ਗੰਗਾ ਨਗਰ ਤੇ। ਹਾਂ, ਗੰਗਾ ਨਗਰ ਤੋਂ।
ਕਿਹੜੀ ਜਗ੍ਹਾ ਤੋਂ ਬਾਈ? ਗੰਗਾ ਨਗਰ ਤੋਂ।
ਹਾਂ,
ਗੰਗਾ ਨਗਰ ਤੋਂ ਦੋ ਸ਼ੋਅ ਜਿੱਤਿਆ ਬਾਈ ਹੋਰਾਂ ਦਾ। ਹੋਰ ਕਿੰਨੀਆਂ ਕੁ ਬੱਕਰੀਆਂ ਰੱਖਦੇ ਹੋ?
ਆਪਣੇ ਕੋਲੇ ਹੈਗੀਆਂ ਵੀਹ ਪੱਚੀ ਬਾਈ।
ਠੀਕ ਹੈ ਜੀ।
ਹਾਂ ਹਾਂ, ਆਹ ਸਰਟੀਫਿਕੇਟ ਆ।
ਇਹ ਸਰਟੀਫਿਕੇਟ ਹੈ? ਠੀਕ ਹੈ ਜੀ, ਸਰਟੀਫਿਕੇਟ ਆ ਬਾਈ ਹੋਰਾਂ ਕੋਲੇ, ਕੇ ਪੀ ਆਰ ਚੈਂਪੀਅਨ ਉੱਥੋਂ ਦਾ। ਤੇ ਹੁਣ ਕਿੰਨੇ ਦੰਦ ਹੋ ਗਿਆ ਬਾਈ ਇਹ?
ਇਹ ਹੁਣ ਅੱਠ ਦੰਦ ਹੋ ਗਿਆ ਬਾਈ।
ਠੀਕ ਹੈ। ਇੱਥੇ ਵੇਚਣ ਵਾਸਤੇ ਲਿਆਂਦਾ ਜਾਂ ਵੈਸੇ ਹੀ ਲਿਆਂਦਾ?
ਵੇਚ ਵੀ ਦੇਵਾਂਗੇ ਤੇ ਵੈਸੇ ਜੇ ਕ੍ਰਾਸਿੰਗ ਕਰਾਉਣੇ ਆ, ਬਰੀਡਿੰਗ ਤੇ ਵੀ ਆ।
ਅੱਛਾ, ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਸੰਪਰਕ। ਮੀਟਿੰਗ ਤੇ ਮੀਟਿੰਗ ਤੇ ਵੀ ਹੈਗਾ, ਜੇ ਕਿਸੇ ਨੇ ਕ੍ਰਾਸ ਕਰਾਉਣੀ ਹੈ।
ਹਾਂ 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 ਹਾਂ
ਸਟੱਡ ਸਰਵਿਸ ਕਿੰਨੀ ਲੈਂਦੇ ਹੋ? ਕਿੰਨੀ ਸਟੱਡ ਸਰਵਿਸ ਹੈ ਇਹਦੀ?
ਦੋ ਹਜ਼ਾਰ ਰੁਪਏ ਬਾਈ।
ਦੋ ਹਜ਼ਾਰ ਰੁਪਏ ਲੈਂਦੇ ਆ ਬਾਈ।
ਹਾਂ, ਬਹੁਤ ਜਾਇਜ਼ ਹੈ, ਇੱਥੇ ਤਿੰਨ ਤਿੰਨ ਹਜ਼ਾਰ ਵੀ ਮੰਗੀ ਜਾਂਦੇ ਅੱਜ ਕੱਲ੍ਹ।
ਰਿਜ਼ਲਟ ਚੰਗੇ ਕੱਢਦਾ? ਬੱਚੇ ਲਿਆਂਦੇ ਆ ਜਿੰਨੇ ਨਾਲ ਹੈਗੇ ਨੇ?
ਨਹੀਂ, ਬੱਚੇ ਨਾਲ ਹੈ ਨਹੀਂਗੇ।
ਅੱਛਾ,
ਇਹਦਾ ਰਿਜ਼ਲਟ ਬਹੁਤ ਵਧੀਆ। ਬੱਚਾ ਇਹਦਾ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਸਤਾਰਾਂ ਤੋਂ ਲੈ ਕੇ ਵੀਹ ਵੀਹ ਹਜ਼ਾਰ ਤੱਕ ਵਿਕਿਆ।
ਹੂੰ, ਠੀਕ ਹੈ ਜੀ।
ਹਾਂ,
ਕਿੱਥੇ ਕਿੱਥੇ ਵੀ ਉਹ ਵੀ ਰਿਕਾਰਡ ਹੋਣਗੇ ਤੁਹਾਡੇ ਕੋਲੇ?
ਉਹ ਗੰਗਾ ਨਗਰ ਆਪਣੇ ਰਿਸ਼ਤੇਦਾਰਾਂ ਤੋਂ ਲਿਆਂਦਾ ਸੀ, ਉਹਨਾਂ ਕੋਲੇ ਬੱਚੇ ਵੀ ਫਿਰਦੇ ਆ ਇਹਦੇ ਤੇ ਉਹਨਾਂ ਨੇ ਵੇਚੇ ਆ।
ਠੀਕ ਹੈ। ਜੇ ਕੋਈ ਭਰਾ ਬੱਚੇ ਦੇਖਣਾ ਚਾਹਵੇ, ਉਹ ਵੀ ਦਿਖਾ ਦੋਗੇ ਤੁਸੀਂ?
ਹਾਂ ਹਾਂ, ਜ਼ਰੂਰ।
ਹੂੰ ਹੂੰ। ਤੇ ਜਦੋਂ ਇਹ ਜਿੱਤਿਆ, ਅਹ ਗੰਗਾ ਨਗਰ ਸੀਗਾ ਮੇਲਾ, ਤੇ ਕਿੰਨੇ ਬੱਕਰੇ ਸੀਗੇ ਉੱਥੋਂ ਇਹਦੇ ਨਾਲ?
ਗੰਗਾ ਨਗਰ ਤੀਹ ਪੈਂਤੀ ਸੀਗੇ ਜੀ ਉਹ।
ਤੀਹ ਪੈਂਤੀ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ ਸੀਗਾ ਇਹ।
ਹਾਂ, ਦੂਜੇ ਤੇ ਆਇਆ।
ਠੀਕ ਹੈ ਜੀ। ਹੋਰ ਕੋਈ ਪੁੱਛਣਾ?
ਇਹ ਸੱਠ ਹਜ਼ਾਰ ਡਿਮਾਂਡ ਆ ਬਈ ਇਹਦੀ।
ਸੱਠ ਹਜ਼ਾਰ ਰੁਪਏ ਡਿਮਾਂਡ ਕਰਦੇ ਹੋ।
ਹਾਂ,
ਠੀਕ ਹੈ ਜੀ। ਦੇਖ ਸਕਦੇ ਹੋ ਅਹ ਸਾਰਾ ਇਕੱਠ ਜਿਹੜਾ ਇਸ ਬੱਕਰੇ ਕੋਲੇ ਅਹ ਲੱਗਿਆ ਹੋਇਆ ਦੇਖਣ ਵਾਸਤੇ, ਤੇ ਟੌਪ ਤੋਂ ਟੌਪ ਇੱਥੇ ਜਾਨਵਰ ਹੋਰ ਵੀ ਬਹੁਤ ਆਏ ਨੇ, ਤੇ ਪਰ ਬਾਈ ਹੋਰਾਂ ਦਾ ਇਹ ਬੱਕਰਾ ਦੇਖਣ ਵਾਸਤੇ ਨੇ ਲੋਕ ਭੀੜ ਇਕੱਠੀ ਹੋ ਗਈ ਇਹ ਜੋਗੇ ਵਾਲੇ ਦੇ ਵਿੱਚ। ਬਾਈ ਜੀ, ਤੁੰਗ ਵਾਲੀ ਵੀ ਜਾਂਦੇ ਸੀਗੇ, ਤੇ ਕਿਵੇਂ ਲੱਗਿਆ ਤੁਸੀਂ ਆ ਜਿਹੜਾ ਮੰਡੀ ਉਧਰੋਂ ਪੱਟ ਕੇ ਇੱਧਰ ਆ ਗਈ ਇੱਧਰਲੇ ਪਾਸੇ?
ਤੁੰਗ ਵਾਲੇ ਵੀ ਜਾਂਦੇ ਸੀ। ਬਹੁਤ ਬਹੁਤ ਹੀ ਜ਼ਿਆਦਾ ਵਧੀਆ ਬਈ। ਇੱਥੇ ਆ ਕੇ ਮੰਡੀ 'ਚ ਜਾਨਵਰ ਦੀ ਕਦਰ ਪੈਂਦੀ ਆ।
ਹਾਂ, ਮੰਡੀ 'ਚ।
ਨਹੀਂ ਤਾਂ ਹੁਣ ਘਰੇ ਖੜਾ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਇੱਥੇ ਪਰਾਂ ਤੋਂ ਪਰਾਂ ਗਾਹਕ ਆਉਂਦਾ, ਉੱਤੇ ਤੋਂ ਉੱਤੇ।
ਹਾਂਜੀ।
ਹੂੰ ਪ੍ਰਬੰਧ ਬਹੁਤ ਵਧੀਆ ਬਈ।
ਤੇ ਪ੍ਰਬੰਧ ਕਿਵੇਂ ਐ ਹੁਣ ਨਵੀਂ ਲੱਗੀ, ਦੂਜਾ ਦਿਨ ਅੱਜ, ਵਧੀਆ ਪ੍ਰਬੰਧ?
ਦੂਜੀ ਵਾਰ ਲੱਗੀ ਆ ਮੰਡੀ, ਅਹ ਪਹਿਲਾਂ ਵੀ ਆਇਆ ਸੀ ਮੈਂ, ਹੁਣ ਵੀ ਦੂਜੀ ਦੇ ਵਾਰੀ ਵੀ ਆਇਆ ਤੇ ਬਹੁਤ ਵਧੀਆ ਪ੍ਰਬੰਧ ਹੈ।
ਹਾਂਜੀ, ਠੀਕ ਹੈ ਜੀ।
ਆਲਮ ਵਾਲਾ ਜੀ, ਆਲਮ ਵਾਲਾ।
ਤੇ ਇੱਥੇ ਆਇਆ ਕਰੋ ਤੁਸੀਂ ਹਰ ਵੀਰਵਾਰ ਨੂੰ, ਜੇ ਕਿਸੇ ਨੇ ਮਿਲਣਾ ਹੋਵੇ, ਅਗਲੇ ਵੀਰਵਾਰ ਮਿਲਣਾ ਹੋਵੇ, ਇੱਥੇ ਮਿਲੋਗੇ।
ਹਾਂ ਹਾਂ, ਤੇ ਬਾਕੀ ਆਪਾਂ ਸ਼ਨੀਵਾਰ ਮੰਡੀ ਵੀ ਲਵਾਉਣੇ ਆ ਆਲਮ ਵਾਲੇ, ਆਲਮ ਵਾਲੇ।
ਬਾਕੀ ਨੰਬਰ ਚੱਲ ਰਿਹਾ, ਫੋਨ ਤੇ ਵੀ ਤੁਸੀਂ ਗੱਲ ਕਰ ਸਕਦੇ। ਸ਼ਨੀਵਾਰ ਨੂੰ ਕਿੱਥੇ ਲਾਉਂਦੇ ਮੰਡੀ? ਆਲਮ ਵਾਲਾ ਸ਼ਨੀਵਾਰ ਨੂੰ ਮੰਡੀ ਲੱਗਦੀ ਹੈ, ਉੱਥੇ ਵੀ ਭਰਾ ਪਹੁੰਚਿਆ ਕਰੋ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਿਆ ਕੰਟੈਕਟ।
ਹਾਂ ਹਾਂ, ਆ ਬੋਰਡ ਤੇ ਮੜਾ ਉਹ ਕਰ।
ਹਾਂ, ਇਹ ਦੇਖੋ ਬੱਕਰਾ ਮੰਡੀ ਸ਼ਨੀਵਾਰ ਨੂੰ, ਤੇ ਲਖਵਿੰਦਰ ਸਿੰਘ ਸੇਖੋਂ ਬਰਬਰੀ, ਬੀਟਲ, ਕਾਟੂਮਾਲ ਤੇ ਸਾਰੇ ਤਰ੍ਹਾਂ ਦੇ ਜਾਨਵਰ ਉੱਥੇ ਖਰੀਦਣ ਵੇਚਣ ਪਹੁੰਚਦੇ ਆ।
ਹਾਂ
ਤੇ ਮਲੋਟ ਫਾਜ਼ਿਲਕਾ ਰੋਡ ਦੇ ਉੱਤੇ ਆ ਪਿੰਡ ਆਲਮ ਵਾਲਾ।
ਹਾਂ ਬਈ।
ਠੀਕ ਹੈ ਜੀ। ਇੱਕ ਵਾਰੀ ਜਾਨਵਰ ਹੋਰ ਦਿਖਾਓ।
ਪੰਪ ਤੇ ਮੰਡੀ ਲੱਗਦੀ ਹੈ।
ਬੱਕਰਾ ਫੇਰ ਦੇਖ ਲਓ ਇੱਕ ਵਾਰੀ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ। ਹੋਰ।